ਨਹੀਂ ਜਾਣ ਦੇਣਾ ਮੈਂ। Shakal ਦਿਖਾ ਦੀ, Shakal ਦਿਖਾ। ਇਹ ਬੰਦੇ ਨੇ ਫੜਿਆ। ਮੈਨੂੰ ਕੀ ਪਤਾ ਮੈਂ ਘਰ ਵੀ ਆ ਜਾਣਾ ਈ। ਮੈਂ ਤੇ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ, ਅਨਲੀਗਲ ਨਹੀਂ ਹੈਗੀ ਮੈਂ। ਪਤਾ ਨਹੀਂ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀਂ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੱਤ ਸਾਲ ਹੋ ਗਏ ਭਾਜੀ।
ਹੋ ਰਿਹਾ ਮੌਕੇ ਦੀਆਂ ਤਸਵੀਰਾਂ ਜੀ, ਗੜੇ ਦੇ ਵਿੱਚ ਘਰ ਵਾਲੀ ਨੇ ਫੜਿਆ ਆਪਣਾ ਘਰ ਵਾਲਾ ਗੈਰ ਮਰਦ ਦੇ ਨਾਲ। ਆਹ ਦੇਖੋ
ਪਤਨੀ ਨੇ ਸਹੇਲੀ ਦੇ ਨਾਲ ਹੋਟਲ ਦੇ ਬਾਹਰ ਫੜ ਲਿਆ ਆਪਣਾ ਪਤੀ, ਹੋਇਆ ਰੱਜ ਕੇ ਹੰਗਾਮਾ। ਤੁਹਾਨੂੰ ਦੱਸਦੇ ਕਿ ਖਬਰ ਜਲੰਧਰ ਦੀ ਹੈ, ਜਿੱਥੇ ਜਲੰਧਰ ਦੇ ਵਿੱਚ ਇੱਕ ਪਤਨੀ ਨੇ ਆਪਣੇ ਪਤੀ ਨੂੰ ਸਹੇਲੀ ਦੇ ਨਾਲ ਹੋਟਲ ਦੇ ਬਾਹਰ ਫੜ ਲਿਆ ਹੈ, ਜਿੱਥੇ ਜੰਮ ਕੇ ਹੰਗਾਮਾ ਵੀ ਹੋਇਆ। ਤਾਂ ਜਦੋਂ ਜਿਵੇਂ ਹੀ ਪਤਨੀ ਨੂੰ ਪਤਾ ਲੱਗਦਾ ਕਿ ਉਸ ਦਾ ਪਤੀ ਸਹੇਲੀ ਦੇ ਨਾਲ ਹੋਟਲ ਦੇ ਵਿੱਚ ਹੈ, ਤਾਂ ਉੱਥੇ ਹੋਟਲ ਦੇ ਬਾਹਰ ਪਹੁੰਚ ਗਈ, ਤਾਂ ਉਹਨਾਂ ਦੀ ਵੇਟ ਕਰਨ ਲੱਗ ਪਈ। ਤਾਂ ਜਿਵੇਂ ਹੀ ਦੋਵੇਂ ਪਤੀ ਤੇ ਉਸ ਦੀ ਸਹੇਲੀ ਹੋਟਲ ਦੇ ਵਿੱਚੋਂ ਬਾਹਰ ਆਈ, ਤਾਂ ਪਤਨੀ ਨੇ ਦੋਵਾਂ ਨੂੰ ਹੀ ਘੇਰ ਲਿਆ, ਤਾਂ ਉਹਨਾਂ ਦੇ ਨਾਲ ਬਹਿਸਬਾਜ਼ੀ ਕਰਨ ਲੱਗ ਪਈ। ਤਾਂ ਪਤੀ ਨੂੰ ਕਹਿਣ ਲੱਗੀ ਕਿ ਇਸ ਦੀ ਸ਼ਕਲ ਦਿਖਾ ਆਪਣੀ ਸਹੇਲੀ ਦੀ, ਜਿਹਦੇ ਨਾਲ ਤੂੰ ਹੋਟਲ ਦੇ ਵਿੱਚ ਸਮਾਂ ਬਿਤਾ ਕੇ ਆਇਆ। ਤਾਂ ਫਿਰ ਸਹੇਲੀ ਡਰਦੀ ਹੋਈ ਕਿੱਕ ਮਾਰ ਕੇ ਉੱਥੋਂ ਭੱਜ ਗਈ।
ਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ, ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ। ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ ਹਰ
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ, ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹੈਗੀ ਹੈ, ਉਹ ਗਲਤ ਹੈ। ਉਹਦਾ ਅੱਠ ਸਾਲ ਹੋ ਗਏ ਵਿਆਹ ਨੂੰ।
ਅੱਛਾ ਜੀ।
ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਅ, ਘਰ ਵਾਲੇ ਨੂੰ ਫੜਿਆ ਜੀ?
ਭਾਜੀ, ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ, ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਹੁਣ ਦਰਖਾਸਤ ਦਓਗੇ?
ਭਾਜੀ, ਅੱਜ ਵੀ ਇੱਥੇ ਗਲਤ ਤਰੀਕੇ ਨਾਲ ਅੰਦਰ ਦੋਨੋਂ ਸੀਗੇ।
ਦੋਨੋਂ ਕੌਣ?
ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ, ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ।
ਜੀ। ਜੀ।
ਤੇ ਮੈਂ ਥੱਲੇ ਇਹਨਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ, ਕਿਉਂਕਿ ਇਹ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ, ਇਹਨੇ ਮੇਰੇ ਹੱਥੀ ਪੈਣਾ ਸੀ।
ਜੀ।
ਇਹ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ, ਇਹਨੇ ਮੇਰਾ ਹ- ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਹਾਂਜੀ, ਮੈਂ ਆਪਣੀ ਜਾਨ ਬਚਾਉਣ ਦੇ ਕਰਕੇ, ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ।
ਹਸਬੰਡ ਨੇ ਤੁਹਾਡੇ ਨੇ?
ਉਸ ਤੋਂ ਬਾਅਦ ਮੈਂ ਵੇਟ ਕੀਤੀ, ਫੋਨ ਕੀਤਾ, ਫਿਰ ਹੁਣ ਜਾ ਕੇ ਨੀਚੇ ਆਏ। ਹੁਣ ਤੁਸੀਂ ਦੇਖਿਆ ਹੀ ਹੈ ਕੈਮਰੇ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ।
ਪਰ ਇਹ ਕਿਵੇਂ ਦੇਖਦੇ ਹੋ ਜੀ, ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡੇ ਨਾਲ ਹੀ ਲਾਵਾ ਫੇਰੇ ਲਏ, ਲੜਕੀ ਵੀ ਹੋ ਗਈ, ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ, ਤੁਹਾਨੂੰ ਧੱਕੇ ਮਾਰ ਰਿਹਾ ਸਾਹਮ ਕੈਮਰੇ ਵਿੱਚ ਵੀ।
ਮਾਮਲਾ ਹੈਗੀ
ਇਹ ਬਸ ਮੈਨੂੰ ਗਲੋਂ ਲਾ ਕੇ ਸੁੱਟਣਾ ਚਾਹੁੰਦਾ ਹੈ, ਕਹਿੰਦਾ ਮੇਰੀ ਜਨਾਨੀ ਨਹੀਂ। ਇਹਦੇ ਕਹਿਣ ਨਾਲ ਮੈਂ ਜਨਾਨੀ ਨਹੀਂ ਰਹੀ। ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ, ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਕੁਛ ਹਾਂਜੀ ਹਾਂਜੀ ਭਾਜੀ, ਮੇਰੀ ਲਵ ਮੈਰਿਜ ਹੋਈ ਹੈ।
ਤੁਹਾਡੀ ਲਵ ਮੈਰਿਜ ਸੀ? ਕੋਈ ਡਿਵੋਰਸ ਦਾ ਕੇਸ ਨਹੀਂ?
ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ? ਮੇਰਾ ਬੱਚਾ ਭਾਜੀ, ਮੈਂ ਸੜਕਾਂ ਤੇ ਥੋੜੀ ਰੋਲਣਾ।
ਨਹੀਂ, ਤੁਹਾਡੇ ਹਸਬੰਡ ਨੇ ਨਹੀਂ ਕੀਤਾ ਤੁਹਾਡੇ ਕੇਸ ਕੋਈ ਜਾਂ ਕੋਈ ਐਸੀ?
ਨਹੀਂ, ਮੇਰੇ ਹਸਬੰਡ ਨੇ ਕੋਈ ਕੇਸ ਨਹੀਂ ਕੀਤਾ। ਸਿਰਫ ਸਾਡੀ ਲੜਾਈ ਹੋਈ ਸੀ ਤੇ ਅਸੀਂ ਇੱਕ ਦੂਜੇ ਦੇ, ਇਹਨੇ ਮੈਂ ਪਹਿਲੇ ਰਿਪੋਰਟ ਕੀਤੀ ਸੀ, ਇਹਨੇ ਮੇਰੇ ਖਿਲਾਫ ਕਰ ਦਿੱਤੀ।